ਸਤਿ ਸ਼੍ਰੀ ਅਕਾਲ ਜੀ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਇਕਤਾਲੀ ਸਾਲ ਬਾਅਦ ਇੱਕ ਕੰਪਲੈਕਸ 'ਚ ਗੂੰਜਣਗੇ ਸ਼ਬਦ ਕੀਰਤਨ ਅਤੇ ਹਨੂੰਮਾਨ ਚਾਲੀਸਾ। ਕਾਸ਼ੀ 'ਚ ਗੁਰਦੁਆਰੇ ਤੇ ਮੰਦਰ 'ਚ ਵਿਵਾਦ ਖਤਮ। ਜਗ ਜਗਤ ਜੰਗ 'ਚ ਕਰੀਬ ਦੋ ਸੌ ਸਾਲ ਪੁਰਾਣੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰੇ ਤੇ ਸ੍ਰੀ ਵੱਡੇ ਸ੍ਰੀ ਵੱਡੇ ਹਨੂੰਮਾਨ ਮੰਦਰ ਦਾ ਵਿਵਾਦ ਇਕਤਾਲੀ ਸਾਲ ਬਾਅਦ ਹੱਲ ਹੋ ਗਿਆ ਹੈ। ਹੁਣ ਇਹ ਹੁਣ ਇੱਕ ਹੀ ਕੰਪਲੈਕਸ 'ਚ ਸ਼ਬਦ ਕੀਰਤਨ ਤੇ ਹਨੂੰਮਾਨ ਚਾਲੀਸਾ ਦੇ ਰੂਹਾਨੀ ਆਵਾਜ਼ ਗੂੰਜਣਗੇ। ਪਿਛਲੇ ਸੋਮਵਾਰ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਸੀ ਸਮਝੌਤੇ ਮਗਰੋਂ ਕੰਪਲੈਕਸ ਦੇ ਤਾਲੇ ਖੋਲ੍ਹ ਖੋਲ੍ਹੇ ਤੇ ਜ਼ਮੀਨ ਬਰਾਬਰ ਵੰਡ ਲਈ ਹੈ। ਜਗਤ ਸਿੰਘ ਰਾਇਲ ਫੈਮਿਲੀ ਦੇ ਵੰਸ਼ਜ ਬਾਬੂ ਪ੍ਰਦੀਪ ਨਰਾਇਣ ਸਿੰਘ ਨੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੇ ਵਿਚੋਲਗੀ ਨਾਲ ਇਸ ਇਹ ਮਸਲਾ ਆਪਸੀ ਸਹਿਮਤੀ ਨਾਲ ਹੱਲ ਹੋਇਆ ਹੈ। ਬਾਬੂ ਪ੍ਰਦੀਪ ਨਰਾਇਣ ਸਿੰਘ ਨੇ ਪੁਰਖਿਆਂ ਦੇ ਮੰਦਰ ਤੇ ਗੁਰਦੁਆਰੇ ਲਈ ਇਸ ਜ਼ਮੀਨ ਇਹ ਜ਼ਮੀਨ ਜਾਨ ਦਾਨ ਕੀਤੀ ਸੀ। ਕਮੇਟੀ ਮੰਦਰ ਕਮੇਟੀ ਦੇ ਪ੍ਰਧਾਨ ਸ਼੍ਰੀ ਆਮ ਨਰਾਇਣ ਪਾਂਡੇ ਨੇ ਸਮਝਦੇ ਸਮਝੌਤੇ ਨੂੰ ਇਤਿਹਾਸਕ ਦੱਸਦੇ ਹੋਏ ਕਿਹਾ ਹੈ ਕਿ ਛੇਤੀ ਗੁਰਦੁਆਰਾ ਗੁਰਦੁਆਰਾ ਤੇ ਮੰਦਰ ਦੀ ਮੁਰੰਮਤ ਸ਼ੁਰੂ ਹੋ ਜਾਵੇਗੀ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੀਤ ਪ੍ਰਧਾਨ ਪਰਮਜੀਤ ਸਿੰਘ ਆਹਲੂਵਾਲੀਆ ਨੇ ਕਿਹਾ ਹੈ ਕਿ ਇਹ ਗੁਰਦੁਆਰਾ ਸਿੱਖਾਂ ਲਈ ਖਾਸ ਮਹੱਤਵ ਹੈ। ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਕਾਸ਼ੀ 'ਚ ਆਪਣੇ ਚਰਨ ਪਾਏ ਸਨ ਤੇ ਉੱਥੇ ਛੇ ਮਹੀਨੇ ਦੋ ਛੇ ਮਹੀਨੇ ਬਾਰਾਂ ਦਿਨ ਬਿਤਾਏ ਸਨ। ਇਸ ਦੌਰਾਨ ਉਹਨਾਂ ਨੇ ਗੁਰਦੁਆਰੇ ਵਾਲੀ ਥਾਂ ਤੇ ਇਕਾਂਤ 'ਚ ਬੈਠ ਕੇ ਭਗਤੀ ਕੀਤੀ ਸੀ। ਇਸ ਲਈ ਉਹ ਥਾਂ ਗੁਰੂ ਜੀ ਦੀ ਚਰਨ ਛੋਹ ਵਾਲੀ ਥਾਂ ਹੈ। ਬਾਅਦ ਵਿੱਚ ਲਗਭਗ ਦੋ ਸੌ ਸਾਲ ਪਹਿਲਾਂ ਸੰਗਤ ਨੇ ਉੱਥੇ ਗੁਰਦੁਆਰਾ ਦਾ ਨਿਰਮਾਣ ਕਰਾਇਆ ਸੀ। ਗੁਰਦੁਆਰੇ ਦੇ ਮੰਦਰ ਦਾ ਵਿਵਾਦ ਤੇ ਉਹਨਾਂ ਕਿਹਾ ਹੈ ਕਿ ਕੁਝ ਸਮਾਜ ਵਿਰੋਧੀ ਅਨਸਰ ਖੇਡਣ ਦੇ ਬਹਾਨੇ ਹੌਲੀ-ਹੌਲੀ ਉੱਥੋਂ ਦੀ ਜ਼ਮੀਨ ਤੇ ਕਬਜ਼ਾ ਕਰਨ ਲੱਗੇ ਸਨ, ਪਰ ਮਨ੍ਹਾ ਕਰਨ ਤੇ ਗੁਰਦੁਆਰੇ ਦੇ ਗ੍ਰੰਥੀ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਸੀ। ਪ੍ਰਸ਼ਾਸਨ ਨੇ ਪ੍ਰਸ਼ਾਸਨ 'ਚ ਸ਼ਿਕਾਇਤ ਦਿੱਤੀ ਗਈ ਦਿੱਤੀ ਗਈ ਪਰ ਕਾਰਵਾਈ ਨਾ ਹੋਣ ਕਾਰਨ ਸਮਾਜ ਵਿਰੋਧੀ ਅਨਸਰਾਂ ਦਾ ਹੌਸਲਾ ਵੱਧ ਗਿਆ ਹੈ। ਬਾਅਦ ਬਾਅਦ 'ਚ ਗ੍ਰੰਥੀ ਨੇ ਉੱਥੇ ਜਾਣਾ ਛੱਡ ਦਿੱਤਾ ਹੈ। ਹਾਲ ਹੀ ਹਨੂੰਮਾਨ ਮੰਦਰ ਨਾਲ ਇਹ ਨਾਲ ਹੋਇਆ। ਮੰਦਰ ਦੇ ਲੋਕਾਂ ਨੂੰ ਲੱਗਾ ਕਿ ਗੁਰਦੁਆਰੇ ਦੇ ਲੋਕ ਅਜਿਹਾ ਕਰਵਾ ਰਹੇ ਹਨ। ਇਸ ਨਾਲ ਦੋਵਾਂ 'ਚ ਮਨਮੁਟਾਵ ਪੈਦਾ ਹੋ ਗਿਆ। ਗਲਤ ਫਹਿਮੀਆਂ ਕਾਰਨ ਦੋਵੇਂ ਧਾਰਮਿਕ ਥਾਵਾਂ ਉੱਨੀ ਸੌ ਚੁਰਾਸੀ 'ਚ ਬੰਦ ਹੋ ਗਈਆਂ ਸਨ। ਪਿਛਲੇ ਦਿਨੀਂ ਬਰਤਾਨੀ ਬਰਤਾਨਵੀ ਹਕੂਮਤ ਖਿਲਾਫ ਉੱਨੀ ਸੌ ਸਤਾਰਾਂ ਸੌ ਨੜਿਨਵੇਂ 'ਚ ਬਗਾਵਤ ਕਰਨ ਵਾਲੇ ਬਾਬੂ ਜਗਤ ਸਿੰਘ ਤੇ ਖੋਜ ਕਰ ਰਹੀ ਕਮੇਟੀ ਨੂੰ ਪੁਰਾਣੇ ਦਸਤਾਵੇਜ਼ਾਂ ਤੋਂ ਪਤਾ ਲੱਗਾ ਹੈ ਕਿ ਉਹਨਾਂ ਨੇ ਉਸ ਇਲਾਕੇ 'ਚ ਮੰਦਰ, ਮਸਜਿਦ ਤੇ ਗੁਰਦੁਆਰੇ ਲਈ ਜ਼ਮੀਨ ਦਾਨ ਦਾਨ ਕੀਤੀ ਸੀ। ਬਾਬੂ ਪ੍ਰਦੀਪ ਸਿੰਘ ਨਰਾਇਣ ਨੇ ਤੋਂ ਆਪਣੇ ਪੁਰਖਿਆਂ ਦੀ ਵਿਰਾਸਤ ਤੇ ਦੁਰ ਦੁਰਦਸ਼ਾ ਦੇਖੀ ਦੇਖੀ ਨਾ ਗਈ।
ਉਹਨਾਂ ਨੇ ਵਿਵਾਦ ਹੱਲ ਕਰਾਉਣ ਦਾ ਬੀੜਾ ਚੁੱਕਿਆ ਹੈ ਅਤੇ ਦੋਵਾਂ ਧਿਰਾਂ ਨਾਲ ਮਸਲੇ ਦਾ ਹੱਲ ਹੱਲ ਦੀ ਗੱਲ ਕੀਤੀ। ਉਸ ਥਾਂ ਤੇ ਨਾਜਾਇਜ਼ ਕਬਜ਼ਾ ਸੀ। ਦੋਵਾਂ ਧਿਰਾਂ ਦੇ ਲੋਕਾਂ ਨਾਲ ਲੈ ਕੇ ਉਹ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੂੰ ਮਿਲੇ। ਮੁੱਖ ਮੰਤਰੀ ਨੇ ਸਪਸ਼ਟ ਕਿਹਾ ਹੈ ਕਿ ਉਸ ਥਾਂ ਕਬਜ਼ਾ ਮੁਕਤ ਹੋਣੀ ਚਾਹੀਦੀ ਹੈ। ਇਤਿਹਾਸਕ ਮੰਦਰ ਤੇ ਪਵਿੱਤਰ ਗੁਰਦੁਆਰਾ ਵਿਸ਼ਾਲ ਰੂਪ ਵਿੱਚ ਆਪਣੀ ਹੋਂਦ 'ਚ ਆਉਣਾ ਚਾਹੀਦਾ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।